ਆਇਓ ਬਾਬਿਓ, ਤੁਹਾਨੂੰ ਠੱਗ ਏਜੰਟ ਦਾ ਘਰ ਦਿਖਾਈਏ, ਜਿਹਨੇ ਬੜੀਆਂ ਠੱਗੀਆਂ ਮਾਰੀਆਂ ਪੋਲੈਂਡ ਦੇ ਨਾਂ 'ਤੇ। ਹੁਣ ਫਰਾਰ ਹੋਏ ਫਿਰਦਾ, ਫੋਨ ਨਹੀਂ ਚੱਕਦਾ। ਉਹੀ ਘਰ ਹੈ। ਦੁਕਾਨ ਤਾਂ ਬੰਦ ਹੈ। ਆਹ ਦੇਖ ਲਓ, ਪਾਲ ਸਿੰਘ। ਤਾਈ, ਪਾਲਾ ਕਿੱਥੇ? ਪਾਲਾ ਕਿੱਥੇ ਆ ਜੀ?
ਮੈਂ ਤਾਂ ਪਤਾ ਪਤਾ ਨਹੀਂ।
ਹਾਂਜੀ? ਕਿਵੇਂ?
ਪਤਾ ਨਹੀਂ।
ਹੈ ਕਿੱਥੇ ਉਵੇਂ?
ਮੈਂ ਤਾਂ ਪਤਾ ਨਹੀਂ।
ਹੈ ਤਾਂ ਘਰੇ ਹੀ।
ਨਹੀਂ।
ਆਹ ਦੇਖ ਲਓ ਬਾਬਿਓ, ਆਹ ਘਰ ਹੈ ਆਹ ਠੱਗ ਏਜੰਟ ਦਾ।
ਵਗ ਜਾਓ।
ਹਾਂਜੀ?
ਵਗ ਜਾਓ।
ਆਹ ਠੱਗੀ ਮਾਰ ਕੇ ਭੱਜਿਆ, ਨਾ ਫੋਨ ਚੱਕਦਾ ਨਾ ਹੋਰ। ਆਹ ਇਹਨਾਂ ਦੇ ਮਾਤਾ ਜੀ ਆ, ਮਾਤਾ ਬਜ਼ੁਰਗਾਂ ਨੂੰ ਤਾਂ ਕੀ ਕਹਿਣਾ। ਕੋਈ ਵੀ ਦੇਖ ਲਿਓ, ਇਹ ਤੋਂ Visa ਵੂਜਾ ਨਾ ਲਵਾਇਓ।
ਜਾ ਵਗ ਜਾ, ਤੂੰ ਭੁੱਖਾ ਮਰਾ
ਹੈ ਘਰੇ ਹੀ, ਇਹ ਨਿਆਂ ਨਹੀਂ ਦਿੰਦੇ ਸਹੀ ਬਸ।
ਵਗ ਜਾ, ਕੰਮ ਕਰ ਲੈ, ਗਾਹਾਂ ਵਗ ਜਾ ਗਾਹਾਂ।
ਆਹ ਘਰ ਹੈ। ਆਹ ਇਹਨਾਂ ਦੀ ਦੁਕਾਨ ਹੈ। ਇਹਦਾ ਚੰਗਾ ਜਲੂਸ ਕੱਢੋ। ਬੜੀਆਂ ਠੱਗੀਆਂ ਮਾਰੀਆਂ ਇਹਨੇ। ਅਪਾਲ ਸਿੰਘ ਜਨਰਲ ਸਟੋਰ। ਗਿਆਨੀ ਜੀ, ਮੈਂ ਤੁਹਾਨੂੰ ਫੋਟੋ ਵੀ ਲਾ ਦੂੰਗਾ ਸਾਈਡ 'ਤੇ। ਜਿੰਨਾ ਹੋ ਸਕਦਾ ਜਲੂਸ ਕੱਢੋ ਇਹਦਾ। ਪੈਸੇ ਲੈ ਕੇ ਭੱਜ ਜਾਂਦਾ, ਕੰਮ ਕਿਸੇ ਦਾ ਕਰਾਉਂਦਾ ਨੀਗਾ, ਨਾ ਘਰ ਦੇ ਨਿਆਂ ਦਿੰਦੇ ਆ, ਨਾ ਕੁਛ ਹੋਰ। ਆਹ ਘਰ ਹੈ ਇਹਦਾ। ਆਸੇ ਪਾਸੇ ਪੜੋਸੀ ਤਾਂ ਇੱਥੇ ਹੀ ਕਹਿੰਦੇ ਆ ਵੀ ਘਰੇ ਹੀ ਆ। ਇਹਨਾਂ ਦੇ ਮਾਤਾ ਜੀ ਕਹਿੰਦੇ ਆ ਹੈ ਨਹੀਂ ਘਰੇ।